ਗੁਰਦੁਆਰਾ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਜੀ ਗੁਰੂ ਕੀ ਵਡਾਲੀ ਵਿੱਚ ਗੁਰੂ ਅਰਜਨ ਦੇਵ ਜੀ ਦੇ ਸ਼ਹੀਦੀ ਦਿਹਾੜੇ ਤੇ ਉਪਲਕਸ਼ ਵਿੱਚ ਠੰਡੇ ਮਿੱਠੇ ਜਲ ਦੀ ਛਬੀਲ ਲਗਾਈ ਗਈ। ਇਸ ਮੌਕੇ ਜਥੇਦਾਰ ਜਸਵੰਤ ਸਿੰਘ ਮਹਾਕਾਲ, ਜਥੇਦਾਰ ਬਾਬਾ ਮਨਜੀਤ ਸਿੰਘ, ਬੂਟਾ ਸਿੰਘ ਐਫਸੀਆਈ, ਚਮਨ ਸਿੰਘ, ਬਾਬਾ ਲਖਵਿੰਦਰ ਸਿੰਘ, ਬਿੰਦਰ ਸਿੰਘ ਨੇਤਾ, ਮਾਸ਼ਾ ਸਿੰਘ, ਸੁਖਦੇਵ ਸਿੰਘ, ਪ੍ਰਗਟ ਸਿੰਘ, ਸਰਦਾਰ ਬਿੱਟੂ ਸਿੰਘ ਬਿੱਲਾ ਹਲਵਾਈ, ਸੁਰਜੀਤ ਸਿੰਘ ਗਿੱਲ ਅਤੇ ਆਦਿ ਮੈਂਬਰ ਮੌਜੂਦ ਸਨ। ਪੱਤਰਕਾਰ ਵਿਸ਼ਾਲ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਵਾਹਿਗੁਰੂ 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 ਵਾ
ਹਾਂਜੀ, ਜਿਹੜੀ ਅੱਜ ਛਬੀਲ ਲਗਾਈ ਗਈ ਆ, ਇਹ ਗੁਰੂ ਕੀ ਵਡਾਲੀ ਵੱਲੋਂ ਸ਼ਹੀਦ ਬਾਬਾ ਜੀਵਨ ਸਿੰਘ ਜੀ ਦੇ ਸੇਵਾਦਾਰ ਵੱਲੋਂ, ਸਾਧ ਸੰਗਤ ਦੇ ਸਹਿਯੋਗ ਵੱਲੋਂ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਗੁਰੂ ਅਰਜਨ ਸਾਹਿਬ ਜੀ ਦੇ ਮਹਾਰਾਜ ਦਾ ਜਿਹੜਾ ਸ਼ਹੀਦੀ ਦਿਹਾੜਾ ਆ, ਮਤਲਬ ਕਿ ਮਨਾਇਆ ਜਾ ਰਿਹਾ ਸਾਧ ਸੰਗਤ ਵੱਲੋਂ। ਸਾਰੀ ਹੀ ਸੰਗਤ, ਸਾਰੀ ਗੁਰੂ ਕੀ ਵਡਾਲੀ ਦੇ ਸਹਿਯੋਗ ਦੇ ਨਾਲ ਇਹ ਛਬੀਲ ਜਿਹੜੀ ਆ ਸ਼ਹੀਦੀ ਦਿਹਾੜੇ ਦੇ ਸੰਬੰਧ ਵਿੱਚ ਮਨਾਈ ਜਾ ਰਹੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।
ਬਾਬਾ ਜੀ, ਨਾਮ ਬੋਲੋ ਪਹਿਲਾਂ।
ਪਿੰਡ ਮੈਂ ਜਸਵੰਤ ਸਿੰਘ ਮਹਾਕਾਲ ਗੁਰੂ ਕੀ ਵਡਾਲੀ। ਮੇਰਾ ਨਾਮ ਜਸਵੰਤ ਸਿੰਘ ਹੈ ਜੀ। ਪਿੰਡ ਗੁਰੂ ਕੀ ਵਡਾਲੀ ਦਾ ਰਹਿਣ ਵਾਲਾ ਬੰਦਾ, ਮਹਾਕਾਲ ਮੇਰਾ ਨਾਮ ਹੈ। ਹਾਂਜੀ। ਪਿੰਡ ਬਾਬਾ ਜੀਵਨ ਸਿੰਘ ਗੁਰੂ ਕੀ ਵਡਾਲੀ ਗੁਰਦੁਆਰਾ ਜੀ, ਤੇ ਉੱਥੇ ਛਬੀਲਾਂ ਲਾਈਆਂ ਗਈਆਂ ਠੰਡੇ ਪਾਣੀ ਦੀਆਂ, ਠੰਡੇ ਪਾਣੀ ਦੀਆਂ ਗੁਰੂ ਮਹਾਰਾਜ ਦੇ ਸ਼ਹੀਦੀ ਦਿਹਾੜੇ ਦੀਆਂ, ਪੰਜਵੀਂ ਪਾਤਸ਼ਾਹੀ ਗੁਰੂ ਅਰਜਨ ਦੇਵ ਜੀ ਦੀਆਂ ਠੰਡੀਆਂ ਠੰਡੀਆਂ ਪਾਠ ਸਾਰੀ ਸਾਧ ਸੰਗਤ ਨੇ ਰਲ ਕੇ ਛਬੀਲ ਲਾਈ ਹੈ ਜੀ। ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਫਤਿਹ।
ਨਾਮ ਬੋਲ ਕੇ ਜੀ।
ਮੈਂ ਬਿੰਦਰ ਸਿੰਘ ਨੇਤਾ, ਪਿੰਡ ਗੁਰੂ ਕੀ ਵਡਾਲੀ, ਅੰਮ੍ਰਿਤਸਰ ਛੇਹਰਟਾ, ਜੋ ਕਿ ਅੱਜ ਪੰਜਵੀਂ ਪਾਤਸ਼ਾਹ ਸ੍ਰੀ ਗੁਰੂ ਅਰਜਨ ਦੇਵ ਉਹਨਾਂ ਦੇ ਸੰਬੰਧ ਵਿੱਚ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਦੇ ਗੁਰਦੁਆਰੇ ਦੇ ਪ- ਮੈਂਬਰ ਜੋ ਕਿ ਉਹਨਾਂ ਦੇ ਸੰਬੰਧ ਵਿੱਚ ਛਬੀਲ ਲਗਾਈ ਗਈ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।
ਪਿੰਡ ਗੁਰੂ ਕੀ ਵਡਾਲੀ ਸ਼੍ਰੋਮਣੀ ਸ਼ਹੀਦ ਬਾਬਾ ਜੀਵਨ ਸਿੰਘ ਵਿਖੇ ਸੰਗਤਾਂ ਦੇ ਸਹਿਯੋਗ ਨਾਲ ਅੱਜ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਪਾਤਸ਼ਾਹ ਜੀ ਦਾ ਸ਼ਹੀਦੀ ਦਿਹਾੜਾ ਹੈ। ਸਭ ਸੰਸਾਰ ਦੇ ਵਿੱਚ, ਸਭ ਨਗਰ ਦੇ ਵਿੱਚ ਸਭ ਸੰਗਤਾਂ ਬੜੇ ਧੂਮ-ਧਾਮ ਨਾਲ ਮਨਾ ਰਹੀਆਂ ਹੈ ਤੇ ਇਸ ਕਰਕੇ ਅੱਜ ਬਾਬਾ ਜੀਵਨ ਸਿੰਘ ਗੁਰਦੁਆਰਾ ਸਾਹਿਬ ਵਿਖੇ ਸੰਗਤਾਂ ਵੀ ਆਪਣੇ ਸਹਿਯੋਗ ਦੇ ਨਾਲ ਹੁੰਮ ਹੁਮਾ ਕੇ ਸੰਗਤਾਂ ਛਬੀਲਾਂ ਲਾ ਰਹੀਆਂ ਨੇ, ਸੰਗਤਾਂ ਛਕ ਰਹੀਆਂ ਨੇ ਤੇ ਬਹੁਤ ਹੀ ਵੱਡੀ ਕੁਰਬਾਨੀ ਗੁਰੂ ਅਰਜਨ ਦੇਵ ਪਾਤਸ਼ਾਹ ਦੀ, ਜੋ ਅੱਜ ਗੁਰੂ ਹਰਗੋਬਿੰਦ ਸਾਹਿਬ ਦਾ ਇੱਥੇ ਗੁਰੂ ਕੀ ਵਡਾਲੀ ਜਨਮ ਹੀ ਹੋਇਆ ਹੈ ਤੇ ਗੁਰੂ ਹਰਗੋਬਿੰਦ ਸਾਹਿਬ ਦਾ ਤੇ ਗੁਰੂ ਅਰਜਨ ਦੇਵ ਪਾਤਸ਼ਾਹ ਦੀ ਬਹੁਤ ਕਿਰਪਾ ਹੈ ਤੇ ਇੱਥੇ ਗੁਰੂ ਨਗਰ ਗੁਰੂ ਕੀ ਵਡਾਲੀ ਵਿਖੇ ਛਬੀਲਾਂ ਲਾਈਆਂ ਗਈਆਂ ਹੈ। ਬਾਹਰ ਦੀ ਕਿਰਪਾ, ਬਹੁਤ ਸੰਗਤਾਂ ਛਕ ਰਹੀ।